ਕੌਣ ਕੌਣ ਸੀ ਆਂਟੀ? ਕਿੰਨੇ ਜਣੇ ਸੀ?
ਪੱਚੀ ਵੀਹ ਬੰਦੇ ਸੀ ਜੀ, ਉਹ ਜਿਹੜੇ ਮਾਰਨ ਨੂੰ ਆਏ ਆ।
ਹੂੰ।
ਤਾਂ ਅਸੀਂ ਉਹਨਾਂ ਨੂੰ ਕਹੇ ਵੀ ਜਾਂ ਚਲੇ ਜਾਓ, ਚਲੇ ਜਾਓ, ਨਹੀਂ ਜਾਂਦੇ ਸੀ।
ਹੂੰ।
ਉਹਨਾਂ ਨੂੰ ਮਾਰ ਇੱਟਾਂ ਚਲਾਈ, ਕਿਤੇ ਕਿਰਪਾਨਾਂ ਸੀ ਉਹਨਾਂ ਦੇ ਹੱਥ 'ਚ, ਅਸੀਂ ਕੀ ਕਰ ਸਕਦੇ?
ਹੂੰ।
ਸਾਡੇ ਅੰਦਰ ਪਰੋਣੇ ਬੈਠੇ ਜੇ ਇੱਥੇ ਸਾਡੇ ਅੰਦਰ ਆਏ ਤਾਂ ਅਸੀਂ ਬਾਹਰ ਨੱਠੇ ਵੀ ਕੀ ਹੋ ਗਿਆ।
ਹੂੰ।
ਮ, ਮੇਰਾ ਪੋਤਾ ਨੱਠਾ ਆਇਆ ਸਾਡੇ ਅੰਦਰ।
ਹਮਲਾ ਕਿੱਥੇ ਕਰਨ ਆਏ ਸੀ?
ਇੱਥੇ ਹੀ ਕ- ਇਹ ਸਾਡੇ ਮੁੰਡੇ ਤੇ ਕਰਨ ਆਏ ਸੀ।
ਹੂੰ, ਕਿਉਂ ਕਰਨ ਆਏ ਸੀ?
ਮਨੂ ਤੇ। ਹਾਂਜੀ।
ਸਾਡੇ ਵੱਡੇ ਮੁੰਡੇ ਦਾ ਆਏ, ਉਹਨਾਂ ਨਾਲ ਨਾ ਭਰਾ ਵੱਡੇ ਮੇਰੇ ਨਾਲ ਰੰਜਿਸ਼ ਸੀਗੀ ਥੋੜੇ ਟਾਈਮ ਤੋਂ, ਨਿਬੜ ਗਈ ਸੀਗੀ, ਠੀਕ ਆ ਜੀ।
ਹੂੰ।
ਤੇ ਐਤਕੀ ਪਤਾ ਨਹੀਂ ਧੋਖੇ ਨਾਲ ਆਏ ਜੀ, ਠੀਕ ਆ, ਮੁੰਡੇ ਲੈ ਕੇ
ਦੋ ਵਾਰੀ ਹੱਸਦੇ।
ਭਰਾ ਦਾ ਕੀ ਨਾਮ ਆ?
ਆਇਆ ਮੁੰਡਾ। ਹਾਂਜੀ, ਭਰਾ ਮੇਰੇ ਦਾ ਨਾਮ ਮਨੂ ਆ ਜੀ, ਠੀਕ ਆ।
ਭਰਾ ਦਾ? ਅੱਛਾ।
ਤੇ ਉਹਦੇ ਲਈ ਆਏ ਮੇਰੇ ਹਿਸਾਬ ਨਾਲ, ਤੇ ਸਾਨੂੰ ਪਤਾ ਨਹੀਂ ਸਾਡੀ ਨਿਬੜ ਗਈ ਸੀ, ਮੇਰਾ ਕੋਈ ਇਹਨਾਂ ਚੀਜ਼ਾਂ 'ਚ ਹੈ ਨਹੀਂ ਗੀ, ਠੀਕ ਆ ਜੀ।
ਹੂੰ। ਹੂੰ।
ਆਪਾਂ ਬਾਹਰੋਂ ਆਏ, ਦਸ ਪੰਦਰਾਂ ਦਿਨ ਹੋਏ ਮੈਨੂੰ ਆਏ ਨੂੰ ਬਾਹਰੋਂ, ਠੀਕ ਆ ਜੀ।
ਹੂੰ।
ਪਹਿਲਾਂ ਮੁੰਡੇ ਗੇੜੇ
ਹੂੰ।
ਤੇ ਮੈਂ ਕੰਮ ਤੇ ਸੀਗਾ, ਮੈਨੂੰ ਕੋਈ ਕਿਸੇ ਚੀਜ਼ ਦਾ ਪਤਾ ਨਹੀਂ ਹੈਗਾ, ਠੀਕ ਆ ਜੀ।
ਮਾਰਦੇ, ਸਾਡੇ ਜਾਣੇ ਬੁਲਾ, ਸਾਨੂੰ ਨੀ ਪਤਾ ਵੀ ਮੁੰਡੇ ਕਿਉਂ ਗੇੜੇ ਮਾਰਦੇ ਪਏ ਆ।
ਹੂੰ। ਹੂੰ।
ਹਾਂਜੀ, ਪੁਲਿਸ ਹਜੇ ਤੱਕ ਨਹੀਂ ਆਈ, ਅੱਧਾ ਘੰਟਾ ਹੋ ਗਿਆ ਜੀ। ਮਾਰ ਕੇ ਗਏ ਘਰੇ, ਖੰਡੇ ਮਾਰ ਕੇ ਗਏ, ਕਿਰਪਾਨਾਂ ਮਾਰ ਕੇ ਗਏ, ਠੀਕ ਆ ਜੀ।
ਹੂੰ।
ਪੱਚੀ ਤੀਹ ਜਣੇ ਸੀਗੇ ਤੇ ਵਿੱਚੋਂ ਪੰਜ ਛੇ ਜਣਿਆਂ ਦੇ ਵਿੱਚੋਂ ਮੈਨੂੰ ਨਾਂ ਪਤਾ ਜੀ। ਇੱਕ ਦਾ ਨਾਂ ਟੋਨੀ, ਸ਼ਵੀ, ਕਨਈਆ, ਮੋਨੂ, ਚਾਰ ਜਣਿਆਂ ਦੇ, ਪੰਜ ਜਣਿਆਂ ਦਾ ਮੈਨੂੰ ਨਾਂ ਪਤਾ ਜੀ, ਠੀਕ ਆ।
ਹੂੰ। ਹੂੰ।
ਹੋਰ ਵੀ ਨਾਲ ਉਹਨਾਂ ਦੇ ਚਾਰ ਪੰਜ ਜਣੇ ਸੀਗੇ, ਠੀਕ ਆ ਜੀ। ਵੀਹ ਪੱਚੀ ਜਣੇ ਮੁੰਡੇ ਆਏ ਲੈ ਕੇ, ਹੁਣ ਉਹ ਲੈ ਕੇ ਆਏ ਮੁੰਡਿਆਂ ਨੂੰ, ਠੀਕ ਆ ਜੀ।
ਹੂੰ। ਹੂੰ।
ਇੱਥੇ ਆ ਕੇ ਕਿਰਪਾਨਾਂ ਮਾਰ ਕੇ ਗਏ।
ਸਾਡੇ ਬੱਚੇ ਕੰਮ ਤੋਂ ਆਉਂਦੇ ਆ, ਸਾਨੂੰ ਇਹਨਾਂ ਦਾ ਡਰ ਆ ਵੀ ਇਹਨਾਂ ਨੂੰ ਨਾ ਹੁਣ ਦੁਬਾਰਾ ਉਹ ਮਾਰਨ, ਇਸ ਕਰਕੇ।
ਹੂੰ, ਤੁਸੀਂ ਪੜੋਸੀ ਉਹਨਾਂ ਦੇ?
ਨਹੀਂ ਜੀ, ਮੈਂ ਇਹਨਾਂ ਦੀ ਮੰਮਾ
ਮੇਰੀ ਮੰਮੀ ਆ ਜੀ।
ਮਾਂ ਜੀ।
ਅੱਛਾ ਅੱਛਾ, ਕੰਮ ਤੋਂ ਤੁਹਾਡੇ ਬੱਚੇ ਆਉਂਦੇ, ਸਿਕਿਉਰਿਟੀ ਕੋਈ ਨਹੀਂ?
ਮਾਂ ਆ ਮੈਂ ਮੁੰਡੇ ਦੀ। ਹਾਂਜੀ, ਸਾਨੂੰ ਡਰ ਆ ਕਿ ਇਹਨਾਂ ਨੂੰ ਫਿਰ ਦੁਬਾਰਾ ਨਾ ਹਮਲਾ ਕਰਨ।
ਸਾਨੂੰ ਖਤਰਾ ਹੈ ਇਹਨਾਂ ਤੋਂ।
ਹੂੰ, ਠੀਕ।
ਮੈਂ ਤਾਂ ਮੁੰਡਾ ਫੜਨ ਲੱਗੀ ਸੀ, ਦੌੜ ਕੇ ਮੈਂ ਫੜ ਲੈਣਾ ਸੀ, ਇੱਥੇ ਹੀ ਭੰਨਣਾ ਸੀ ਮੈਂ ਇੱਥੇ ਫੜ ਕੇ।
ਘਰ ਤਿੰਨ ਘਰ ਆ ਸਾਡੇ, ਤਿੰਨੇ ਘਰਾਂ ਦੇ ਉੱਤੇ ਵਿੱਚ ਮਾਰ ਕੇ ਗਏ ਜੀ, ਗੇਟਾਂ ਦੇ ਉੱਤੇ, ਠੀਕ ਆ ਜੀ।
ਸਾਡੇ ਵੀ ਗੇਟ ਮਾਰੇ, ਵੱਜੇ ਨਹੀਂ ਹੈਗਾ, ਬਚ ਗਿਆ।
ਆਹ ਗੇਟ ਸਾਡਾ ਪਾੜ ਕੇ ਗਏ ਜ਼ਿਆਦਾ ਜੀ।